ਬੇਅਦਬੀ ਮਾਮਲੇ ਤੇ ਇਸ ਸਮੇਂ ਪੰਜਾਬ ਦੀ ਸਿਆਸਤ ਕਾਫੀ ਜ਼ਿਆਦਾ ਗਰਮਾਈ ਹੋਈ ਹੈ। ਬੀਤੇ ਦਿਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹ ਮਾਨ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧਦੇ ਨਜ਼ਰ ਆਏ। ਹੁਣ ਇਸ ਦੇ ਵਿਚਕਾਰ ਦੱਸ ਦਈਏ ਕਿ ਬਲਤੇਜ ਸਿੰਘ ਪੰਨੂ ਦੇ ਵੱਲੋਂ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹ ਅਕਾਲੀ ਦਲ ਤੇ ਤਿੱਖੇ ਨਿਸ਼ਾਨੇ ਸਾਧਦੇ ਨਜ਼ਰ ਆਏ। ਪੰਨੂ ਨੇ ਦੱਸਿਆ ਕਿ ਕੱਲ ਅਕਾਲੀ ਦਲ ਦੇ ਮੁਖੀ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਕਿ 2015 ਦੇ ਵਿੱਚ ਵਾਪਰੀਆਂ ਬੇਅਦਬੀ ਦੀਆਂ ਘਟਨਾਵਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਵਿਰੁੱਧ ਕੇਸ ਦਰਜ ਕੀਤਾ ਜਾਣਾ ਚਾਹੀਦਾ ਹੈ। ਬਿਹਤਰ ਹੁੰਦਾ ਜੇਕਰ ਸੁਖਬੀਰ ਬਾਦਲ 2015 ਤੋਂ ਪਹਿਲਾਂ ਵਾਪਰੀਆਂ ਘਟਨਾਵਾਂ ਦਾ ਜ਼ਿਕਰ ਕਰਦੇ ਅਤੇ ਮੁਆਫੀ ਮੰਗਦੇ, ਜੋ ਉਹਨਾਂ ਨੇ ਨਹੀਂ ਕੀਤੀਆਂ। ਪਰ ਹੱਦ ਤਾਂ ਇਹ ਗੱਲ ਹੈ ਕਿ ਉਹਨਾਂ ਨੇ ਆਪਣੇ ਤੇ ਲੱਗੇ ਦੋਸ਼ਾਂ ਦਾ ਜਵਾਬ ਦੇਣ ਦੀ ਬਜਾਏ ਇਹ ਕਹਿ ਕੇ ਇਸ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਕਿ ਘਟਨਾਵਾਂ ਉਦੋਂ ਤੋਂ ਵਾਪਰ ਰਹੀਆਂ ਨੇ ਜਦੋਂ ਪੰਜਾਬ ਦੇ ਵਿੱਚ ਆਪ ਦੀ ਸਰਕਾਰ ਬਣੀ ਸੀ। ਪੰਨੂ ਨੇ ਅੱਗੇ ਕਿਹਾ ਕਿ 1986 ਦੇ ਵਿੱਚ ਨਕੋਦਰ ਦੇ ਵਿੱਚ ਬੇਅਦਬੀ ਹੋਈ, ਜਿੱਥੇ ਆਪ ਪਾਰਟੀ ਨਹੀਂ ਸੀ। ਇਸ ਦੇ ਵਿੱਚ 4 ਨੌਜਵਾਨ ਮਾਰੇ ਗਏ ਸਨ, ਜਿਸ ਦੀ ਜਾਂਚ ਜਸਟਿਸ ਗੁਰਨਾਮ ਸਿੰਘ ਨੇ ਕੀਤੀ ਸੀ, ਜਿਸ ਦੀ ਰਿਪੋਰਟ ਬਾਦਲ ਸਰਕਾਰ ਦੌਰਾਨ ਗਾਇਬ ਕਰ ਦਿੱਤੀ ਗਈ ਸੀ। ਜਦ ਨਕੋਦਰ ਗੋਲੀਬਾਰੀ ਦੀ ਘਟਨਾ ਵਾਪਰੀ ਸੀ ਤਾਂ ਦਰਬਾਰ ਸਿੰਘ ਗੁਰੂ ਅਤੇ ਮੁਹੰਮਦ ਇਜ਼ਹਾਰ ਆਲਮ ਇਸ ਦੇ ਵਿੱਚ ਅਧਿਕਾਰੀ ਸਨ, ਜਿਨ੍ਹਾਂ ਨੂੰ ਬਾਅਦ ਦੇ ਵਿੱਚ ਅਕਾਲੀ ਦਲ ਸਰਕਾਰ ਦੌਰਾਨ ਤਰੱਕੀ ਮਿਲੀ ਅਤੇ ਉਹਨਾਂ ਨੂੰ ਅਕਾਲੀ ਦਲ ਦੇ ਵਿੱਚ ਵੀ ਸ਼ਾਮਿਲ ਕੀਤਾ ਗਿਆ। ਇਹ ਸਾਰਾ ਡਰਾਮਾ ਹੈ। ਇਸ ਵਿਚਾਲੇ ਉਹਨਾਂ ਨੇ ਹੋਰ ਕੀ ਕੁਝ ਕਿਹਾ, ਕਿਹੜੇ ਵੱਡੇ ਇਲਜ਼ਾਮ ਲਾਏ ਤੇ ਬੇਅਦਬੀ ਨੂੰ ਲੈ ਕੇ ਹੁਣ ਤੱਕ ਦਾ ਸਭ ਤੋਂ ਵੱਡਾ ਖੁਲਾਸਾ ਕੀਤਾ ਗਿਆ, ਸਬੂਤਾਂ ਸਮੇਤ ਉਹ ਸਾਹਮਣੇ ਆਏ ਨੇ। ਉਹਨਾਂ ਨੇ ਇਸ ਮਾਮਲੇ ਦੇ ਵਿੱਚ ਹੋਰ ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਘਟਨਾਵਾਂ ਵਾਪਰੀਆਂ, ਚੰਗਾ ਹੁੰਦਾ 2015 ਵਾਲੀਆਂ ਘਟਨਾਵਾਂ ਜਾਂ ਉਦੋਂ ਪਹਿਲੀਆਂ ਜਿਹੜੀਆਂ ਸੀ ਉਹਦਾ ਜ਼ਿਕਰ ਸੁਖਬੀਰ ਸਿੰਘ ਬਾਦਲ ਹੋਰੀ ਕਰਦੇ ਤੇ ਲੋਕਾਂ ਤੋਂ ਔਰ ਖਾਸ ਤੌਰ ਦੇ ਉੱਤੇ ਸਿੱਖ ਭਾਈਚਾਰੇ ਤੋਂ ਮੁਆਫੀ ਮੰਗਦੇ। ਇਸ ਤਰ੍ਹਾਂ ਦੀ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ। ਪਰ ਹੱਦ ਇਸ ਗੱਲ ਦੀ ਹੈ ਕਿ ਜੋ ਇਲਜ਼ਾਮ ਉਹਨਾਂ ਦੇ ਉੱਤੇ ਲੱਗਦੇ ਰਹੇ ਪਿਛਲੇ ਸਾਲਾਂ ਦੇ ਦੌਰਾਨ, ਉਹਦਾ ਕੋਈ ਜਵਾਬ ਦੇਣ ਦੀ ਜਗ੍ਹਾ ਦੇ ਉੱਤੇ ਉਹਨਾਂ ਨੇ ਇਹਨੂੰ ਇੱਕ ਟਰਨ ਜਿਹੜਾ ਉਹ ਕਰਨ ਦੀ ਕੋਸ਼ਿਸ਼ ਕੀਤੀ। ਹੁਣ ਉਹ ਕਹਿੰਦੇ ਕਿ ਆਮ ਆਦਮੀ ਪਾਰਟੀ ਜਦੋਂ ਪੰਜਾਬ 'ਚ ਆਈ ਆ, ਉਹ ਅਕਸਰ ਇਹ ਗੱਲ ਕਹਿੰਦੇ ਆ ਕਿ ਉਦੋਂ ਤੋਂ ਬੇਅਦਬੀ ਦੀਆਂ ਘਟਨਾਵਾਂ ਜਿਹੜੀਆਂ ਹੋਈਆਂ। ਮੈਂ ਥੋੜ੍ਹਾ ਜਿਹਾ ਸਿਲਸਿਲੇਵਾਰ ਜਿਹੜਾ ਉਹ ਜਾਣਾ ਚਾਹੁੰਦਾ, ਜਿਹੜੇ ਫੈਕਟਸ ਨੇ ਇਹਨਾਂ ਬੇਅਦਬੀ ਦੀਆਂ ਘਟਨਾਵਾਂ ਦੇ ਬਾਰੇ 'ਚ। 1986 ਦੇ ਵਿੱਚ ਨਕੋਦਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ। ਉਦੋਂ ਆਮ ਆਦਮੀ ਪਾਰਟੀ ਤਾਂ ਕਿਤੇ ਵੀ ਨਹੀਂ ਸੀਗੀ ਔਰ ਉਸ ਵੇਲੇ ਚਾਰ ਜਿਹੜੇ ਨੌਜਵਾਨ ਨੇ ਉਹ ਪੁਲਿਸ ਦੀ ਗੋਲੀ ਦੇ ਨਾਲ ਮਾਰੇ ਜਾਂਦੇ ਨੇ।
ਜਸਟਿਸ ਗੁਰਨਾਮ ਸਿੰਘ ਹੋਰੀ ਸੀ ਜਿਨ੍ਹਾਂ ਨੇ ਉਹਦੀ ਜਾਂਚ ਕੀਤੀ ਸੀਗੀ। ਉਹ ਜਿਹੜੀ ਰਿਪੋਰਟ ਸੀਗੀ, ਬਾਦਲ ਸਾਹਿਬ ਦੀ ਸਰਕਾਰ ਦੇ ਦੌਰਾਨ ਉਹਦਾ ਇੱਕ ਅਹਿਮ ਹਿੱਸਾ ਜਿਹੜਾ ਉਹ ਗਾਇਬ ਕਰ ਦਿੱਤਾ ਗਿਆ, ਜਿਹਦਾ ਚਰਚਾ ਤੁਸੀਂ ਇਸ ਵਾਰੀ ਵਿਧਾਨ ਸਭਾ ਦੇ ਵਿੱਚ ਸੁਣਿਆ ਹੋਊਗਾ ਕੁਝ, ਜਿਹੜਾ ਕਿ ਉਹ ਉਸ ਹਿੱਸੇ ਦੀ ਜਿਹੜੀ ਉਹ ਜਾਂਚ ਕੀਤੀ ਜਾਵੇ। ਜਦੋਂ ਇਹ ਨਕੋਦਰ ਗੋਲੀकांड ਹੋਇਆ, ਜਿਹਦੇ ਵਿੱਚ 4 ਨੌਜਵਾਨਾਂ ਦੀ ਜਾਨ ਜਾਂਦੀ ਰਹੀ, ਉਹਦੇ ਵਿੱਚ 2 ਆਫੀਸਰਸ ਦੇ ਨਾਮ ਬੋਲਦੇ ਆ, ਦਰਬਾਰਾ ਸਿੰਘ ਗੁਰੂ ਔਰ ਮੁਹੰਮਦ ਇਜ਼ਹਾਰ ਆਲਮ ਹੋਰੀ। ਉਹ ਦਰਬਾਰਾ ਸਿੰਘ ਗੁਰੂ ਹੋਰੀ ADC ਸਨ ਤੇ SP ਸਨ ਮੁਹੰਮਦ ਇਜ਼ਹਾਰ ਆਲਮ ਹੋਰੀ। ਇਹਨਾਂ ਦੋਨਾਂ ਨੂੰ ਬਾਅਦ ਦੇ ਵਿੱਚ ਅਕਾਲੀ ਸਰਕਾਰ ਨੇ ਕਿਵੇਂ ਤਰੱਕੀਆਂ ਦਿੱਤੀਆਂ, ਬਲਕਿ ਉਹਨਾਂ ਦੇ ਰਿਟਾਇਰ ਹੋ ਜਾਣ ਤੋਂ ਬਾਅਦ ਉਹਨਾਂ ਨੂੰ ਅਕਾਲੀ ਦਲ ਦਾ ਪਾਰਟ ਵੀ ਬਣਾਇਆ। ਦਰਬਾਰਾ ਸਿੰਘ ਗੁਰੂ ਹੋਰੀ ਪਹਿਲਾਂ ਬਣ ਗਏ, ਉਹ ਇਲੈਕਸ਼ਨ ਵੀ ਲੜੇ। ਮੁਹੰਮਦ ਇਜ਼ਹਾਰ ਆਲਮ ਹੋਰਾਂ ਨੂੰ, ਜਿਨ੍ਹਾਂ ਦੇ ਉੱਤੇ ਹੋਰ ਬਹੁਤ ਕੁਝ ਜਿਹੜਾ ਉਹ ਚੱਲਦਾ ਰਿਹਾ, ਉਹਨਾਂ ਨੂੰ ਅਕਾਲੀ ਦਲ ਦੇ ਵਿੱਚ ਅਹਿਮ ਜ਼ਿੰਮੇਵਾਰੀਆਂ, ਅਹਿਮ ਅਹੁਦੇਦਾਰੀਆਂ ਦਿੱਤੀਆਂ। ਉਹ ਕੋਈ ਆਮ ਆਦਮੀ ਪਾਰਟੀ ਨੇ ਕਹਿ ਕੇ ਨਹੀਂ ਸੀ ਦਵਾਈਆਂ। ਮੁਹੰਮਦ ਇਜ਼ਹਾਰ ਆਲਮ ਹੋਰੀ ਸਪੈਸ਼ਲ ਡਿਊਟੀ ਦੇ ਉੱਤੇ ਔਰ ਸਲਾਹਕਾਰ ਦੇ ਤੌਰ ਦੇ ਉੱਤੇ ਰਹੇ, ਬਲਕਿ ਉਹਨਾਂ ਦੇ ਪਰਿਵਾਰ ਨੂੰ ਵੀ ਬਾਅਦ ਚ ਐਡਜਸਟ ਕੀਤਾ ਗਿਆ। ਜਦੋਂ ਕੰਟਰੋਵਰਸੀ ਹੋਈ ਫਿਰ ਸ਼ਾਇਦ ਥੋੜਾ ਬਹੁਤਾ ਜਿਹੜਾ ਸੀ ਉਹ ਪਿੱਛੇ ਅੱਗੇ ਪਿੱਛੇ ਕੀਤਾ ਗਿਆ। ਉਸ ਤੋਂ ਬਾਅਦ ਜਿਹੜਾ 2007 ਦੇ ਵਿੱਚ ਸਵਾਂਗ ਰਚਿਆ ਜਾਂਦਾ, ਉਹਦਾ ਪਰਚਾ ਕਿਵੇਂ ਹੁੰਦਾ, ਫਿਰ ਉਹ ਪਰਚਾ ਵਾਪਸ ਕਿਵੇਂ ਲਿਆ ਜਾਂਦਾ, ਉਹਦੇ ਤੋਂ ਬਾਅਦ ਜਿਹੜਾ ਸੀਗਾ ਇੱਕ ਕਿਸਮ ਦੇ ਨਾਲ ਇਹ ਗਰਾਊਂਡ ਤਿਆਰ ਹੋਈ ਪੰਜਾਬ ਦੇ ਵਿੱਚ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ। ਮੈਂ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਇਹ ਸਵਾਲ ਪੁੱਛਣਾ ਚਾਹੁੰਦਾ ਕਿ ਜਦੋਂ 1 ਜੂਨ 2015 ਨੂੰ ਬੁਰਜ ਜਵਾਹਰ ਸਿੰਘ ਵਾਲਾ ਤੋਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੁੰਦਾ ਤਾਂ ਉਹ ਗ੍ਰਹਿ ਮੰਤਰੀ ਸਨ ਔਰ ਜਿਹੜੇ ਪੋਸਟਰ ਲੱਗਦੇ ਆ ਉਹ 24/9/15 ਨੂੰ ਜਾ ਕੇ ਲੱਗਦੇ ਆ। ਪੋਸਟਰ ਵੀ ਇਸ ਤਰ੍ਹਾਂ ਦੇ, ਪੱਤਰਕਾਰ ਭਾਈਚਾਰੇ ਨੂੰ ਪਤਾ ਹੈ ਕਿ ਉਹਦੇ ਵਿੱਚ ਕਿਸ ਤਰ੍ਹਾਂ ਦੀ ਭਾਸ਼ਾ ਹੈ। ਇਸ ਤਰ੍ਹਾਂ ਦੀ ਭਾਸ਼ਾ ਸੀ ਜਿਹਨੂੰ ਅੱਜ ਵੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਂਝਾ ਨਹੀਂ ਕੀਤਾ ਜਾ ਸਕਦਾ। ਸਵਾਲ ਇਹ ਹੈ, 1 ਜੂਨ 15 ਦੇ ਵਿੱਚ ਗੁਰੂ ਗ੍ਰੰਥ ਸਾਹਿਬ ਚੋਰੀ ਹੁੰਦੇ ਨੇ ਬੁਰਜ ਜਵਾਹਰ ਸਿੰਘ ਵਾਲਾ ਤੋਂ, 24/9/15 ਨੂੰ ਪੋਸਟਰ ਲੱਗਦੇ ਨੇ। ਇਹਦੇ ਦੌਰਾਨ ਗ੍ਰਹਿ ਮੰਤਰੀ ਜਿਹੜੇ ਸਨ ਸੁਖਬੀਰ ਸਿੰਘ ਬਾਦਲ ਹੁਰੀ ਕੀ ਕਰਦੇ ਰਹੇ?
ਔਰ ਉਹਨਾਂ ਨੇ ਇਹਦੀ ਇਨਵੈਸਟੀਗੇਸ਼ਨ ਕਿਉਂ ਨਾ ਆਰੰਭੀ? ਉਸ ਏਰੀਏ ਦੇ ਲੋਕਾਂ ਨੂੰ ਪੁੱਛ ਕੇ ਦੇਖਣਾ। ਚਰਨਜੀਤ ਸ਼ਰਮਾ ਹੋਰੀ ਫਰੀਦਕੋਟ ਦੇ ਐਸਐਸਪੀ ਸਨ ਉਸ ਵੇਲੇ। ਬਹੁਤ ਸਾਰੇ ਲੋਕਾਂ ਨੇ ਜਾਣਕਾਰੀ ਜਿਹੜੀ ਦਿੱਤੀ ਪੁਲਿਸ ਨੂੰ, ਪਰ ਇਹ ਕਿਹਾ ਜਾਂਦਾ ਕਿ ਪੁਲਿਸ ਦੇ ਕੋਲੇ ਜਿਹੜੀ ਜਾਣਕਾਰੀ ਜਾਂਦੀ ਸੀਗੀ ਉਹ ਸ਼ਾਮ ਨੂੰ ਆਸੇ-ਪਾਸੇ ਕਰ ਦਿੱਤੀ ਜਾਂਦੀ ਸੀ, ਭਾਵ ਉਹਦੇ ਉੱਤੇ ਕਿਸੇ ਕਿਸਮ ਦਾ ਕੋਈ ਐਕਸ਼ਨ ਜਿਹੜਾ ਉਹ ਨਹੀਂ ਲਿਆ। ਸ਼ੱਕੀ ਬੰਦੇ ਜਿਹੜੇ ਸੀ ਉਹਨਾਂ ਨੂੰ ਰਾਉਂਡ ਅਪ ਕੀਤਾ ਜਾਂਦਾ ਰਿਹਾ, ਬਾਅਦ ਦੇ ਵਿੱਚ ਛੱਡ ਦਿੱਤਾ ਜਾਂਦਾ ਰਿਹਾ, ਕਿਉਂਕਿ ਸ਼ੱਕੀ ਬੰਦੇ ਕੌਣ ਸਨ ਇਹ ਵੱਡੇ ਸਵਾਲ ਸਨ। ਇਹਦੇ ਡਿਊਰਿੰਗ ਬੁਰਜ ਜਵਾਹਰ ਸਿੰਘ ਵਾਲਾ, ਜਿੱਥੇ ਇੱਕ ਡੇਰਾ ਪ੍ਰੇਮੀ ਦੀ ਦੁਕਾਨ ਵੀ ਸੀ, ਉਹਦਾ ਮਰਡਰ ਵੀ ਹੋ ਜਾਂਦਾ ਔਰ ਉਹਦੀ ਪਤਨੀ ਜਿਹੜੀ ਕਿ ਅਨਪੜ੍ਹ ਸੀ ਉਹਨੂੰ ਪੁਲਿਸ ਦੇ ਵਿੱਚ ਨੌਕਰੀ ਵੀ ਦਿੱਤੀ ਜਾਂਦੀ ਹੈ। ਸੁਖਬੀਰ ਸਿੰਘ ਬਾਦਲ ਹੋਰੀ ਉਦੋਂ ਗ੍ਰਹਿ ਮੰਤਰੀ ਸਨ। ਹੈਰਾਨਗੀ ਇਸ ਗੱਲ ਦੀ ਆ ਕਿ ਉਹ ਕਿਹੜੇ ਮੂੰਹ ਦੇ ਨਾਲ ਇਹ ਕਹਿ ਰਹੇ ਆ ਕਿ ਆਮ ਆਦਮੀ ਪਾਰਟੀ ਦਾ ਉਹਦੇ ਵਿੱਚ ਕੋਈ ਕਿਸੇ ਕਿਸਮ ਦੀ ਪਾਰਟੀਸਪੇਸ਼ਨ ਸੀ ਜਾਂ ਇਹਦਾ ਪਰਚਾ ਜਿਹੜਾ ਉਹ ਕਿਹਦੇ ਉੱਤੇ ਦਰਜ ਹੋਣਾ ਜਿਹੜਾ ਉਹ ਚਾਹੀਦਾ। ਔਰ ਫੇਰ ਆਉਂਦਾ ਜਿੱਥੋਂ ਇਹ ਮੁੱਢ ਵੱਜਦਾ ਇਹਨਾਂ ਦਾ ਕਿ ਇੱਕ ਵਿਵਾਦਤ ਮੁਆਫੀ ਜਿਹੜੀ ਸੀ ਉਹ ਕਿਹਦੇ ਕਹਿਣ ਦੇ ਉੱਤੇ ਦਿੱਤੀ ਗਈ। ਸਾਰੀਆਂ ਚੀਜ਼ਾਂ ਤੁਹਾਡੇ ਕੋਲੇ ਬੜੀਆਂ ਕਲੀਅਰ ਨੇ, ਪੰਜਾਬ ਵਾਸੀਆਂ ਨੂੰ ਕਲੀਅਰ ਨੇ। ਇਹ ਠੀਕ ਹੈ ਕਿ ਬਾਅਦ ਦੇ ਵਿੱਚ ਇੱਕ ਜਥੇਦਾਰ ਸਾਹਿਬ ਸਨ, ਉਹ ਉਸ ਗੱਲ ਤੋਂ ਪਾਸੇ ਵੀ ਹੋ ਗਏ, ਪਰ ਉਹਨਾਂ ਦੀਆਂ ਅੱਜ ਵੀ ਵੀਡੀਓਜ਼ ਜਿਹੜੀਆਂ YouTube ਦੇ ਉੱਤੇ ਪਈਆਂ ਨੇ ਕਿ ਕਿਵੇਂ ਜਥੇਦਾਰ ਸਾਹਿਬਾਨ ਨੂੰ ਸਰਕਾਰੀ ਕੋਠੀਆਂ ਦੇ ਵਿੱਚ ਸੱਦ ਕੇ ਇੱਕ ਪਰਚੀ ਦੇ ਕੇ ਮੁਆਫ ਕਰਨ ਦੇ ਵਾਸਤੇ ਕਿਹਾ ਗਿਆ ਸੀ ਔਰ ਉਹ ਮੁਆਫੀ ਜਿਹੜੀ ਸੀ ਉਹਨੂੰ ਜਸਟੀਫਾਈ ਕਰਨ ਦੇ ਵਾਸਤੇ ਕਿਹਨੇ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੋਲਕ ਦੇ ਵਿੱਚੋਂ ਇਸ਼ਤਿਹਾਰ ਦਿੱਤੇ ਜਾਣ, ਜਿਹੜੇ ਕੋਈ 90 ਲੱਖ, 95 ਲੱਖ ਜਾਂ 96 ਲੱਖ ਜਿੰਨੇ ਵੀ ਉਹ ਕਹੇ ਜਾਂਦੇ ਨੇ, ਇਹ ਵੱਖ-ਵੱਖ ਰਿਪੋਰਟਾਂ ਦੇ ਵਿੱਚ ਦਰਜ ਹੈ। ਇਹ ਖਾਸ ਤੌਰ ਦੇ ਉੱਤੇ ਜਸਟਿਸ ਰਣਜੀਤ ਸਿੰਘ ਹੋਰਾਂ ਦੇ ਜਿਹੜੇ ਕਮਿਸ਼ਨ ਦੀ ਰਿਪੋਰਟ ਸੀ ਉਹਦੇ ਵਿੱਚ ਜਿਹੜਾ ਉਹ ਦਰਜ ਹੈ। ਜਦੋਂ ਗੁਰੂ ਗ੍ਰੰਥ ਸਾਹਿਬ ਚੋਰੀ ਹੋਏ ਔਰ ਉਸ ਤੋਂ ਬਾਅਦ ਇਹ ਜਿਹੜੀਆਂ ਘਟਨਾਵਾਂ ਵਾਪਰਨੀਆਂ ਸ਼ੁਰੂ ਹੁੰਦੀਆਂ ਨੇ 12 ਅਕਤੂਬਰ 2015 ਨੂੰ ਬੁਰਜ ਜਵਾਹਰ ਸਿੰਘ ਵਾਲਾ ਦੇ ਵਿੱਚ, ਬਰਗਾੜੀ ਦੇ ਵਿੱਚ ਜਿਹੜੇ ਉਹ ਗੁਰੂ ਗ੍ਰੰਥ ਸਾਹਿਬ ਦੇ ਅੰਗ ਥਾਂ ਥਾਂ ਦੇ ਉੱਤੇ ਜਿਹੜਾ ਉਹ ਖਿਲਾਰੇ ਗਏ। ਇਹਦੇ ਡਿਊਰਿੰਗ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਚੋਰੀ ਹੁੰਦੀ ਆ, ਪੋਸਟਰ ਲੱਗਦੇ ਆ ਜਾਂ ਪੋਸਟਰਾਂ ਤੋਂ ਬਾਅਦ ਜਿਹੜਾ ਮਾਹੌਲ ਬਣਦਾ, ਬਜਾਏ ਇਹਦੇ ਕਿ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੀੜ ਚੋਰੀ ਹੋਈ ਸੀ ਉਹਨੂੰ ਲੱਭਣ ਦੇ, ਇਹ ਇੱਕ ਫਿਲਮ ਦੇ ਪੋਸਟਰਾਂ ਦੀ ਰਾਖੀ ਕਰਵਾਉਂਦੇ ਰਹੇ। ਗ੍ਰਹਿ ਮੰਤਰੀ ਹੋਣ ਕਰਕੇ ਪੋਸਟਰਾਂ ਦੀ ਰਾਖੀ ਦੇ ਵਾਸਤੇ ਜਿਹੜੀ ਪੁਲਿਸ ਸੀ ਉਹ ਲਾਈ ਗਈ, ਉਹ ਨਹੀਂ ਲੱਭਿਆ ਗਿਆ। ਇਹਦੇ ਵਿੱਚ ਆਮ ਆਦਮੀ ਪਾਰਟੀ ਕਿੱਥੋਂ ਆ ਗਈ, ਅਰਵਿੰਦ ਕੇਜਰੀਵਾਲ ਹੋਰੀ ਕਿੱਥੋਂ ਆ ਗਏ? ਇਹ ਸ਼ਾਇਦ ਹੋ ਸਕਦਾ ਕਿ ਬੁਖਲਾਹਟ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਹੈ। ਹੋਰ ਸੁਣੋ, ਕੋਟਕਪੂਰਾ ਦੇ, ਕਿਉਂਕਿ ਜਾਂਚ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਮੈਂਸ਼ਨ ਹੈ ਕਿ ਐਸਜੀਪੀਸੀ ਦਾ ਇੱਕ ਜਿਹੜਾ ਮੈਂਬਰ ਹੈ, ਉਹ ਗੁਰੂ ਗ੍ਰੰਥ ਸਾਹਿਬ ਦੇ ਅੰਗ ਜਿਹੜੇ ਸੀ ਉਹ ਲੈ ਗਿਆ, ਔਰ ਦੋ ਜਿਹੜੇ ਨੌਜਵਾਨ ਉਸ ਵੇਲੇ ਅਰੈਸਟ ਕੀਤੇ ਗਏ, ਜਿਨ੍ਹਾਂ ਦੇ ਉੱਤੇ ਤਸ਼ੱਦਦ ਕੀਤਾ ਗਿਆ, ਉਹਦੀ ਪ੍ਰੈਸ ਕਾਨਫਰੰਸ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਉਸ ਵੇਲੇ ਕੀਤੀ ਸੀ। ਇਹ ਕਿਹਾ ਸੀ ਕਿ ਮੇਰੇ ਮਨ ਤੋਂ ਬੋਝ ਲੱਥ ਗਿਆ ਤੇ ਮੈਂ ਹੁਣ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਦੇ ਵਾਸਤੇ ਜਾ ਰਿਹਾ। ਪਰ ਫਿਰ ਦਬਾਅ ਕਿਹੋ ਜਿਹਾ ਪਿਆ, ਉਹਨਾਂ ਨੌਜਵਾਨਾਂ ਨੂੰ ਰਿਹਾ ਕਰਨਾ ਪਿਆ, ਉਹ ਤੁਹਾਨੂੰ ਸਭ ਕੁਝ ਪਤਾ। ਅੱਜ ਵੀ ਉਹਨਾਂ ਨੌਜਵਾਨਾਂ ਦੇ ਉੱਤੇ ਉਸ ਵੇਲੇ ਦਾ ਹੋਇਆ ਤਸ਼ੱਦਦ ਜਿਹੜਾ, ਜਦੋਂ ਉਹ ਕਿਤੇ ਬੋਲਦੇ ਨੇ ਜਾਂ ਕਿਸੇ ਜਗ੍ਹਾ ਤੇ ਸਾਹਮਣੇ ਆਉਂਦੇ ਨੇ, ਅੱਜ ਵੀ ਉਹ ਉਹਨਾਂ ਦੇ ਜ਼ਖਮ ਜਿਹੜੇ ਉਹ ਅੱਲੇ ਨੇ। 12, 13, 14 ਅਕਤੂਬਰ 2015 ਦੇ ਵਿੱਚ ਇਹ ਵੱਖ-ਵੱਖ ਥਾਵਾਂ ਦੇ ਉੱਤੇ ਬੇਅਦਬੀ ਹੁੰਦੀ ਹੈ, ਲਗਭਗ ਜਿਹੜੀ ਉਹ 30 ਜਗ੍ਹਾ ਦੇ ਉੱਤੇ। ਔਰ ਇਹਦੇ ਦੌਰਾਨ ਜਿਹੜਾ ਸਟੇਟ ਇੰਟੈਲੀਜੈਂਸ ਦਾ ਮੁਖੀ ਸੀਗਾ ਉਹ ਬਦਲਿਆ ਜਾਂਦਾ, ਕਿਉਂਕਿ ਗ੍ਰਹਿ ਮੰਤਰੀ ਸੀ। ਉਹ ਕਿਉਂ ਬਦਲਿਆ ਗਿਆ, ਛੋਟੇ ਆਫੀਸਰ ਨੂੰ ਉਹਦੀ ਜ਼ਿੰਮੇਵਾਰੀ ਜਿਹੜੀ ਉਹ ਕਿਉਂ ਦਿੱਤੀ ਗਈ? ਇਹ ਗ੍ਰਹਿ ਮੰਤਰੀ ਹੋਣ ਦੇ ਨਾਤੇ ਇਹਨਾਂ ਗੱਲਾਂ ਦਾ ਜਵਾਬ ਇੱਕ ਪ੍ਰੈਸ ਕਾਨਫਰੰਸ ਕਰਕੇ ਦਿੰਦੇ ਤੇ ਇਹ ਲੋਕਾਂ ਨੂੰ ਹੋ ਸਕਦਾ ਸੀ ਕਿਤੇ ਨਾ ਕਿਤੇ ਇਹ ਲੱਗਦਾ ਕਿ ਉਹਨਾਂ ਨੇ ਆਪਣੀ ਗਲਤੀ, ਬਲੰਡਰ ਜਿਹੜੀ ਸੀ ਉਹ ਮੰਨ ਲਈ ਹੈ। ਭਾਵੇਂ ਕਿ ਮੰਨ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਲਈ ਔਰ ਉੱਥੇ ਉਹਨਾਂ ਨੇ ਸਾਰੀਆਂ ਘਟਨਾਵਾਂ ਨੂੰ ਮੰਨਿਆ ਕਿ ਹਾਂ ਉਦੋਂ ਹੋਇਆ, ਮੈਂ ਉਹਦੇ ਵਿੱਚ ਕੁਝ ਨਹੀਂ ਕੀਤਾ। ਆਪਾਂ ਸਾਰਿਆਂ ਨੇ ਜਿਹੜਾ ਜੀ ਉਹ ਦੇਖਿਆ। ਅੱਜ ਉਹ ਉਹਨਾਂ ਸਾਰੀਆਂ ਗੱਲਾਂ ਨੂੰ ਲਾਂਭੇ ਕਰਕੇ ਇਹ ਕਹਿਣ ਦੀ ਕੋਸ਼ਿਸ਼ ਕਰ ਰਹੇ ਆ, ਟਰਨ ਦੇਣ ਦੀ ਕੋਸ਼ਿਸ਼ ਕਰ ਰਹੇ ਆ, ਧਿਆਨ ਡਾਈਵਰਟ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕਿ ਉਸ ਵੇਲੇ ਬੇਅਦਬੀ ਦੀਆਂ ਘਟਨਾਵਾਂ ਜਿਹੜੀਆਂ ਸੀ ਉਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਿਸੇ ਵਿਅਕਤੀ ਦਾ ਹੱਥ ਸੀ। ਮੈਂ ਇੱਕ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ, ਫਰੀਦਕੋਟ ਦੇ ਵਿੱਚ ਕੋਟਕਪੂਰਾ ਗੋਲੀ ਕਾਂਡ ਦਾ ਚਲਾਨ ਪੇਸ਼ ਹੁੰਦਾ ਜਦੋਂ ਜਿਹੜੀ SIT LK Yadav ਹੋਰਾਂ ਦੀ ਅਗਵਾਈ ਵਾਲੀ ਸੀ, ਉਹ ਜਦੋਂ ਚਲਾਨ ਪੇਸ਼ ਕਰਦੇ ਆ, ਇਹ ਜ਼ਮਾਨਤਾਂ ਦੇ ਵਾਸਤੇ ਜਾਂਦੇ ਨੇ ਸੁਖਬੀਰ ਸਿੰਘ ਬਾਦਲ, ਮਰਹੂਮ ਪ੍ਰਕਾਸ਼ ਸਿੰਘ ਬਾਦਲ, ਸੁਮੇਧ ਸੈਣੀ, ਉਮਰਾ ਨੰਗਲ, ਚਰਨਜੀਤ ਸ਼ਰਮਾ। ਜਿਹੜਾ ਉਹ ਬੇਲ ਆਰਡਰ ਹੈ, ਇਹ ਕਿਉਂਕਿ ਪਬਲਿਕ ਡੋਮੇਨ ਦੇ ਵਿੱਚ ਹੈ, ਜਿਹੜਾ ਕੋਟਕਪੂਰਾ ਗੋਲੀ ਕਾਂਡ ਦਾ ਪੂਰਾ ਚਲਾਨ ਲਗਭਗ 7000 ਪੇਜ ਦਾ, ਉਹ ਪਬਲਿਕ ਡੋਮੇਨ 'ਚ ਹੈ, ਜੇ ਕੋਈ ਉਹਨੂੰ ਪੜ੍ਹਨਾ ਚਾਹੁੰਦਾ ਉਹਦੇ ਵਿੱਚ ਬਹੁਤ ਕੁਝ ਹੈ।
ਜੱਜ ਸਾਹਿਬ ਨੇ ਇਹਨਾਂ ਦੀਆਂ ਜ਼ਮਾਨਤਾਂ ਰੱਦ ਕਰ ਦਿੱਤੀਆਂ ਫਰੀਦਕੋਟ ਦੀ ਅਦਾਲਤ ਚੋਂ। ਇਹਨਾਂ ਨੇ ਬਾਅਦ ਦੇ ਵਿੱਚ ਹਾਈ ਕੋਰਟ ਅਪਰੋਚ ਕਰਕੇ ਜ਼ਮਾਨਤਾਂ ਉੱਥੋਂ ਲਈਆਂ। ਮੈਂ ਇੱਕ ਚੀਜ਼ ਜਿਹਦੇ ਵੱਲ ਤੁਹਾਡਾ ਧਿਆਨ ਦਿਵਾਉਣਾ ਚਾਹੁੰਦਾ, ਉਹ ਜੱਜ ਸਾਹਿਬ ਦਾ ਆਰਡਰ ਹੈ ਜਿਹੜਾ ਬੇਲ ਆਰਡਰ ਹੈ, ਜਿੱਥੇ ਬੇਲ ਰਿਜੈਕਟ ਹੋਈ ਹੈ ਫਰੀਦਕੋਟ ਦੀ ਅਦਾਲਤ ਦੇ ਵਿੱਚ। ਉਹਦੇ ਵਿੱਚ ਜੱਜ ਸਾਹਿਬ ਨੇ ਇਹ ਮੈਂਸ਼ਨ ਕੀਤਾ ਹੋਇਆ ਕਿ ਜਦੋਂ ਜਿਹੜੀਆਂ ਪੰਜਾਬ ਦੇ ਵਿੱਚ ਬੇਅਦਬੀ ਦੀਆਂ ਘਟਨਾਵਾਂ ਹੋ ਰਹੀਆਂ ਸੀ, 12 ਦਾ ਉਹਨਾਂ ਨੇ 12 10 15 ਦਾ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਗ੍ਰਹਿ ਮੰਤਰੀ ਦੇ ਕੋਲੇ ਇਹ ਨੌਲੇਜ ਹੋਣ ਦੇ ਬਾਵਜੂਦ ਕਿ ਦੂਸਰੇ ਤੇ ਤੀਸਰੇ ਦਿਨ ਘਟਨਾਵਾਂ ਵਾਪਰੀਆਂ, ਉਹ ਪੰਜਾਬ ਦੇ ਵਿੱਚੋਂ ਨਾਲ ਲੱਗਵੇਂ ਸੂਬੇ ਹਰਿਆਣੇ ਦੇ ਇੱਕ 5 ਸਟਾਰ ਹੋਟਲ ਦੇ ਵਿੱਚ ਆਰਾਮ ਫਰਮਾ ਰਹੇ ਸੀ। ਇਹਦਾ ਜ਼ਿਕਰ ਫਰੀਦਕੋਟ ਦੀ ਅਦਾਲਤ ਦੇ ਵਿੱਚ ਜਦੋਂ ਇਹਨਾਂ ਦੀ ਜ਼ਮਾਨਤ ਰੱਦ ਕੀਤੀ ਗਈ ਆ, ਉਹਦੇ ਵਿੱਚ ਇਸ ਚੀਜ਼ ਦਾ ਜ਼ਿਕਰ ਜਿਹੜਾ ਉਹ ਜੱਜ ਸਾਹਿਬ ਨੇ ਆਪਣੇ ਆਰਡਰ ਦੇ ਵਿੱਚ ਕੀਤਾ, ਜਿੱਥੇ ਇਹਨਾਂ ਦੀ ਬੇਲ ਜਿਹੜੀ ਆ ਉਹ ਰਿਜੈਕਟ ਕੀਤੀ ਜਾਂਦੀ ਹੈ। ਇਹਦਾ ਇਹ ਮੈਂ ਇਸ ਕਰਕੇ ਤੁਹਾਡੇ ਨਾਲ ਸਾਂਝਾ ਕਰ ਰਿਹਾ, ਜਿੰਨੀ ਦੇਰ ਤੱਕ ਇਹ ਬੇਲ ਇਹਨਾਂ ਦੀ ਰਿਜੈਕਟ ਨਹੀਂ ਹੋਈ ਸੁਖਬੀਰ ਸਿੰਘ ਬਾਦਲ ਹੋਰਾਂ ਦੀ, ਉਹ ਇੱਕ ਗੱਲ ਬੜਾ ਜ਼ੋਰ ਸ਼ੋਰ ਦੇ ਨਾਲ ਕਹਿੰਦੇ ਰਹੇ ਕਿ ਜਦੋਂ ਇਹ ਘਟਨਾਵਾਂ ਵਾਪਰੀਆਂ ਮੈਂ ਮੁਲਕ ਦੇ ਵਿੱਚ ਨਹੀਂ ਸੀ। ਪਰ ਜਿਉਂ ਇਹ ਬੇਲ ਰਿਜੈਕਟ ਹੁੰਦੀ ਆ, ਉਸ ਤੋਂ ਬਾਅਦ ਤੁਸੀਂ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਮੂੰਹੋਂ ਇਹ ਨਹੀਂ ਸੁਣਿਆ ਹੋਣਾ ਕਿ ਜਦੋਂ ਬੇਅਦਬੀ ਦੀਆਂ ਘਟਨਾਵਾਂ ਵਾਪਰੀਆਂ ਜਾਂ ਕੋਟਕਪੂਰਾ ਗੋਲੀकांड ਵਾਪਰਿਆ, ਉਹ ਉਸ ਵੇਲੇ ਮੁਲਕ ਦੇ ਵਿੱਚ ਨਹੀਂ ਸਨ, ਕਿਉਂਕਿ ਜਿਹੜੀ SIT ਸੀ LK Yadav ਹੋਰਾਂ ਦੀ ਅਗਵਾਈ ਵਾਲੀ, ਜਿਨ੍ਹਾਂ ਨੇ ਚਲਾਨ ਪੇਸ਼ ਕੀਤਾ, ਉਹਨਾਂ ਨੇ ਪ੍ਰੂਵ ਕੀਤੀ ਗੱਲ ਉਹਦੇ ਵਿੱਚ ਕਿ ਉਹ ਇੱਥੇ ਹੀ ਸਨ, ਕਿਤੇ ਨਹੀਂ ਸਨ ਗਏ। ਫਿਰ ਉਹ ਲੁਕ ਕਿਉਂ ਰਹੇ ਸੀ?